ਸੰਗਤ ਜੀ, ਕਰੋ ਦਰਸ਼ਨ ਗੁਰਦੁਆਰਾ ਮਾਲ ਟੇਕੜੀ ਸਾਹਿਬ ਜੀ ਦੇ। ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਜੋ ਹੋਰ ਸੰਗਤ ਦਰਸ਼ਨ ਦੀਦਾਰੇ ਕਰ ਸਕੇ। ਸੰਗਤ ਜੀ, ਮਾਲ ਦਾ ਅਰਥ ਖਜ਼ਾਨਾ ਤੇ ਟੇਕੜੀ ਤੋਂ ਭਾਵ ਉੱਚੀ ਜਗ੍ਹਾ ਕਰਕੇ ਜਾਣਿਆ ਜਾਂਦਾ ਹੈ। ਇਸ ਅਸਥਾਨ ਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਨਾਂਦੇੜ ਸ਼ਹਿਰ ਵਿੱਚ ਆਏ ਤਾਂ ਉਹਨਾਂ ਨੇ ਗੁਰਦੁਆਰਾ ਸੰਗਤ ਸਾਹਿਬ ਵਾਲੀ ਥਾਂ ਤੇ ਡੇਰਾ ਲਾਇਆ। ਗੁਰੂ ਜੀ ਦੇ ਨਾਲ ਜੋ ਸਿੱਖ ਫੌਜਾਂ ਆਈਆਂ ਸਨ, ਉਹਨਾਂ ਨੇ ਗੁਰੂ ਜੀ ਪਾਸ ਬੇਨਤੀ ਕੀਤੀ ਕਿ ਅਸੀਂ ਘਰ ਵਾਪਸ ਜਾਣਾ ਹੈ, ਸਾਨੂੰ ਤਨਖਾਹਾਂ ਦਿਓ। ਗੁਰੂ ਜੀ ਨੇ ਪੰਜ ਪਿਆਰੇ ਭਾਈ ਦਇਆ ਸਿੰਘ ਅਤੇ ਭਾਈ ਧਰਮ ਸਿੰਘ ਜੀ ਨੂੰ ਹੁਕਮ ਕੀਤਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਖਜ਼ਾਨਾ ਮਾਲ ਟੇਕੜੀ ਦੀ ਥਾਂ ਤੇ ਹੈ, ਉਹ ਕੱਢ ਕੇ ਲੈ ਆਓ। ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਹੋਰ ਫੌਜਾਂ ਨੂੰ ਨਾਲ ਲੈ ਕੇ ਗਏ, ਖਜ਼ਾਨਾ ਕੱਢ ਲੈ ਆਏ। ਤਾਂ ਗੁਰੂ ਜੀ ਨੇ ਖਜ਼ਾਨਾ ਢਾਲਾਂ ਭਰ ਭਰ ਕੇ ਵੰਡਿਆ ਤੇ ਬਾਕੀ ਖਜ਼ਾਨਾ ਵਾਪਸ ਰਖਵਾ ਦਿੱਤਾ। ਭਾਈ ਦਇਆ ਸਿੰਘ ਜੀ ਕਹਿਣ ਲੱਗੇ, ਗੁਰੂ ਜੀ, ਬਾਕੀ ਖਜ਼ਾਨਾ? ਗੁਰੂ ਜੀ ਨੇ ਕਿਹਾ, ਜਦੋਂ ਛਿਆਨਵੇਂ ਕਰੋੜ ਖਾਲਸਾ ਸਜੇਗਾ ਤਾਂ ਇਹ ਗੁਪਤ ਖਜ਼ਾਨੇ ਦਾ ਅਤੁੱਟ ਲੰਗਰ ਚੱਲੇਗਾ। ਆਖੋ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ।